ਜਦੋਂ ਤੇਰੇ ਇਤਿਹਾਸ ਨੂੰ ਪੜ੍ਹੀਦਾ ਏ, ਵੱਖ ਜਿਉਂਣ ਤੇ ਮਰਣ ਦਾ ਢੰਗ ਤੇਰਾ, ਪੈ ਕੇ ਸਿਦਕ ਦੀ ਭੱਠੀ ਵਿੱਚ ਸੂਰਬੀਰਾ, ਸਗੋਂ ਹੋਰ ਵੀ ਹੋਇਆ ਗੂੜ੍ਹਾ ਰੰਗ ਤੇਰਾ।
ਜਦ ਵੀ ਧਰਮਾਂ ਨੂੰ ਖੂਨ ਦੀ ਲੋੜ ਹੋਵੇ, ਖੂਨ ਵਾਂਗ ਦਰਿਆਵਾਂ ਦੇ
ਰੋੜ੍ਹਦਾ ਏਂ। ਲੋਕੀ ਜ਼ਿੰਦਗੀ ਲੋੜ੍ਹਦੇ ਜ਼ਿੰਦਗੀ ਚੋਂ, ਪਰ ਤੂੰ ਮੌਤ ਚੋਂ ਜ਼ਿੰਦਗੀ ਲੋੜ੍ਹਦਾ ਏਂ।
ਓ ਜਦੋਂ ਤੇਰੇ ਇਤਿਹਾਸ ਨੂੰ ਪੜ੍ਹੀਦਾ ਏ, ਵੱਖ ਜਿਉਂਣ ਤੇ ਮਰਣ ਦਾ ਢੰਗ ਤੇਰਾ, ਪੈ ਕੇ ਸਿਦਕ ਦੀ ਭੱਠੀ ਵਿੱਚ ਸੂਰਬੀਰਾ, ਸਗੋਂ ਹੋਰ ਵੀ ਹੋਇਆ ਗੂੜ੍ਹਾ ਰੰਗ ਤੇਰਾ।
ਜਦ ਵੀ ਧਰਮਾਂ ਨੂੰ ਖੂਨ ਦੀ ਲੋੜ ਹੋਵੇ,
ਖੂਨ ਵਾਂਗ ਦਰਿਆਵਾਂ ਦੇ ਰੋੜ੍ਹਦਾ ਏਂ।
ਉਹ ਲੋਕੀ ਜ਼ਿੰਦਗੀ ਲੋੜ੍ਹਦੇ
ਜ਼ਿੰਦਗੀ ਚੋਂ, ਪਰ ਤੂੰ ਮੌਤ ਚੋਂ ਜ਼ਿੰਦਗੀ ਲੋੜ੍ਹਦਾ ਏਂ।
ਓ ਜੁਗਾਂ ਤੀਕ ਇਤਿਹਾਸ ਨੂੰ ਭੁੱਲਣਾ ਨਹੀਂ, ਆ ਜਿਹੜੀਆਂ ਅਣਖ ਬਦਲੇ ਕਾਲਾਂ ਘਾਲੀਆਂ ਨੇ, ਤੇਰੇ ਪੁੱਤਾਂ ਦੇ ਖੂਨ ਦਾ ਸਿਰ ਸਦਕਾ। ਹੋ ਆ ਤੇਰੇ ਪੁੱਤਾਂ ਦੇ ਖੂਨ ਦਾ ਸਿਰ ਸਦਕਾ ਸਿੱਖ ਕੌਮ ਦੇ ਚਿਹਰੇ ਤੇ ਲਾਲੀਆਂ ਨੇ।
ਐਸਾ ਡਿੱਠਾ ਅਜੀਬ ਹੈ ਬਾਦਸ਼ਾਹ ਤੂੰ,
ਦਿਲ ਕਿਸੇ ਗਰੀਬ ਦਾ ਤੋੜਦਾ ਨਹੀਂ।
ਦਰ ਆਏ ਸਵਾਲੀ ਤਾਂ
ਮੋੜਨੇ ਕੀ ਓਏ ਦਰ, ਮੌਤ ਵੀ ਆ ਜਾ ਖਾਲੀ ਮੋੜਦਾ ਨਹੀਂ।
ਤੇਰੇ ਭਾਈ ਕਨ੍ਹਈਏ ਨੇ ਦੱਸਿਆ ਏ, ਜਾਤ ਪਾਤ ਦਾ ਫਰਕ ਮਟਾਈ ਜਾਵੇ, ਨਾਲ ਦੁਸ਼ਮਣਾਂ ਦੁਸ਼ਮਣੀ ਭੁੱਲ ਕੇ ਤੇ ਉਹ ਪਾਣੀ ਫੱਟੜਾਂ ਦੇ, ਪਾਣੀ ਫੱਟੜਾਂ ਦੇ ਮੂੰਹ ਵਿੱਚ ਪਾਈ ਜਾਵੇ।
ਮੀਰ ਮੰਨੂ ਲਾਹੌਰ ਦਰਬਾਰ ਅੰਦਰ, ਦਰਬਾਰ ਅੰਦਰ, ਦਰਬਾਰ ਅੰਦਰ।
ਮੀਰ ਮੰਨੂ ਲਾਹੌਰ ਦਰਬਾਰ ਅੰਦਰ।
ਤੇਰੇ ਬੱਚੇ ਜਾਂਦੇ ਜਾਂਦੇ ਤੇਰੇ ਵੱਡਿਆਂ ਜਦੋਂ
ਟੰਗਦੇ ਰਹੇ। ਅਰਦਾਸ ਕੀਤੀ, ਉਹ ਫਿਰ ਵੀ
ਭਲਾ ਸਰਬੱਤ ਦਾ ਮੰਗਦੇ ਰਹੇ।
ਓ ਜਦੋਂ ਵੇਖੀਦਾ ਗੁਰੂ ਕੇ ਬਾਗ ਅੰਦਰ, ਉਹ ਜਦੋਂ ਵੇਖੀਦਾ ਗੁਰੂ ਕੇ ਬਾਗ ਅੰਦਰ, ਤੇਰੀਆਂ ਛਾਤੀਆਂ ਉੱਤੇ ਘੋੜੇ ਨੱਚਦੇ ਰਹਿ। ਜ਼ੁਲਮਾਂ ਕਰਨ ਵਾਲੇ ਹੋ ਗਏ ਰੋਣ ਹੱਕੇ, ਤੇਰੇ ਵੀਰਾ, ਆ ਤੇਰੇ ਵੀਰ ਬਾਂਕੇ ਖਿੜਖਿੜ ਹੱਸਦੇ ਰਹਿ।
ਗੱਲ ਜੱਲਿਆਂ ਵਾਲੇ ਦੇ ਬਾਗ ਅੰਦਰ, ਜੱਲਿਆਂ ਵਾਲੇ ਦੇ ਰੱਜ ਰੱਜ ਸ਼ਹੀਦੀ ਦਾ ਪਰ ਇਸ ਦਿੱਲੀ ਦਰਬਾਰ ਦੇ ਹਾਕਮਾਂ ਨੇ ਓਏ ਚੱਪੇ ਚੱਪੇ ਤੇ
ਬਾਗ ਅੰਦਰ, ਜਾਮ ਪੀਤਾ। ਸਿੱਖਾਂ ਨਾਲ ਦਗਾ ਕੀਤਾ।
ਓ ਜਦੋਂ ਕਦੇ ਵੀ ਜ਼ਾਲਮ ਜਰਵਾਣਿਆਂ ਨੇ ਆ ਤੇਰਾ ਦਿਲ ਹਰਮੰਦਰ ਹੋ, ਜਦੋਂ ਕਦੇ ਵੀ ਜ਼ਾਲਮ ਜਰਵਾਣਿਆਂ ਨੇ ਤੇਰਾ ਦਿਲ ਹਰਮੰਦਰ ਬੇਇੱਜ਼ਤ ਕੀਤਾ, ਆਪਣੇ ਗੁਰੂ ਦੀ ਖੁਸ਼ੀ ਅਪਣਾਉਣ ਬਦਲੇ ਉਸ ਪਾਪੀ ਦੇ ਖੂਨ ਨਾਲ ਉਜੂ ਕੀਤਾ।
ਓ ਤੂੰ ਨੀ ਕਦੇ ਮੈਦਾਨ ਵਿੱਚ ਢਹਿਣ ਵਾਲਾ, ਹੋ
ਤੂੰ ਨੀ ਕਦੇ ਮੈਦਾਨ ਵਿੱਚ ਢਹਿਣ ਵਾਲਾ,
ਉਹ ਤੈਨੂੰ ਢਾਹ ਲਿਆ,
ਢਾਹ ਲਿਆ ਸਾਧਾਂ ਪਖੰਡੀਆਂ ਨੇ।
ਤੇਰੇ ਧਰਮਾਂ ਤੋਂ ਸੈਂਕੜੇ
ਧਰਮ ਬਣ ਗਏ ਓਏ ਪਾਈਆਂ, ਅਕਲ ਨਾਲ ਤੇਰੀਆਂ ਵੰਡੀਆਂ ਨੇ।
ਹੁਣ ਵੀ ਸੰਭਲ ਜਾ ਸਮੇਂ ਦੇ ਸੂਰਬੀਰਾ, ਕਿਧਰੇ ਵਟਿਆ ਜਾਵੇ। ਤੂੰ ਹੁਣ ਵੀ ਸੰਭਲ ਜਾ ਸਮੇਂ ਦੇ ਸੂਰਬੀਰਾ, ਕਿਧਰੇ ਵਟਿਆ ਜਾਵੇ ਨਾ ਮੁੱਲ ਤੇਰਾ। ਕਦਮ ਕਦਮ ਤੇ ਸੰਭਲ ਕੇ ਕਦਮ ਧਰ ਲੈ, ਹੋ ਆ ਕਦਮ ਕਦਮ ਤੇ ਸੰਭਲ ਕੇ ਕਦਮ ਧਰ ਲੈ, ਜਾਵੇ ਖੂਨ ਆ ਜਾਈ ਨਾ ਡੁੱਲ ਤੇਰਾ।
ਕਰਦੇ ਸਰੂਪ ਦਲਬੀਰਿਆ, ਕਰਦੇ ਸਰੂਪ ਦਲਬੀਰ
ਅਰਦਾਸ ਇਹੋ,
ਪੰਥ ਖਾਲਸੇ ਦੀ
ਚੜ੍ਹਦੀ ਕਲਾ ਹੋਵੇ,
ਰਾਜ ਖਾਲਸੇ ਦਾ ਹੋਵੇ ਨਿਸ਼ਚਾ,
ਤੇਰਾ ਤੇਰੇ ਭਾਣੇ ਸਰਬੱਤ ਦਾ ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ।
ਭਲਾ ਹੋਵੇ,